ਮਾਤਾ ਜੀ, ਕੀ ਕਹਿਣਾ ਚਾਹੋਗੇ, ਅੱਜ ਨਾ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਜਿਹੜਾ ਸ਼ਹੀਦੀ ਦਿਹਾੜਾ ਮਨਾਇਆ ਗਿਆ ਹੈ ਗੁਰਦੁਆਰਾ ਜੀਵਨ ਸੁਧਾਰ, ਤਾਂ ਬੜੀ ਸੰਗਤ ਵੱਲੋਂ ਸੇਵਾ ਕੀਤੀ ਜਾ ਰਹੀ ਹੈ ਤੇ ਲੰਗਰ ਵੀ ਬੜਾ ਤਿਆਰ ਹੋਏ ਨੇ। ਕੱਲ੍ਹ ਮਿੱਠਾ ਜਿਹੜਾ ਪਾਣੀ ਪਿਆਇਆ ਗਿਆ, ਚੌਲਾਂ ਦਾ ਲੰਗਰ ਲਗਾਇਆ ਗਿਆ। ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀਆਂ ਸੰਗਤਾਂ ਵੱਲੋਂ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖਦਿਆਂ ਗੁਰਦੁਆਰਾ ਜੀਵਨ ਸੁਧਾਰ ਵਿਖੇ ਅਖੰਡ ਪਾਠ ਪ੍ਰਕਾਸ਼ 3 ਦਿਨ ਸੇਵਾ ਕੀਤੀ ਮਾਈਆਂ ਨੇ, ਵੀਰਾਂ ਨੇ। ਉਹ ਇੰਨੀ ਗਰਮੀ ਦੇ ਵਿੱਚ ਉਹਨਾਂ ਦੇ ਤੱਤਾ ਰੇਤ ਪਾਇਆ ਗਿਆ, ਤੱਤੀ ਤਵੀ ਤੇ ਬਹਾਇਆ ਗਿਆ। ਆਪਾਂ ਇੰਨੀ ਗਰਮੀ ਦੇ ਵਿੱਚ ਹੁਣ ਏਸੀ ਲਾ ਲਾ ਬਹਿੰਦੇ ਹਾਂ, ਆਪਣੇ ਲਈ ਉਹਨਾਂ ਨੇ, ਜ਼ਾਲਮ ਸਰਕਾਰਾਂ ਨੇ ਉਸ ਟਾਈਮ ਦੀਆਂ ਨੇ, ਉਹਨਾਂ ਨੂੰ ਤੱਤੀ ਤਵੀ ਤੇ ਸ਼ਹੀਦ ਕੀਤਾ ਗਿਆ, ਤੱਤੀ ਤਵੀ ਤੇ ਬਹਾਇਆ ਗਿਆ। ਤੇ ਤਨ ਮਨ ਧਨ ਨਾਲ ਮਾਈਆਂ ਨੇ ਸੇਵਾ ਕੀਤੀ। ਸਾਡੀ ਗੁਰਦੁਆਰਾ ਪ੍ਰਬੰਧਕ ਕਮੇਟੀ ਤਿੰਨਾਂ ਗੁਰਦੁਆਰਿਆਂ ਦੇ ਸਹਿਯੋਗ ਦੇ ਨਾਲ ਸੇਵਾ ਕੀਤੀ ਗਈ। ਤੇ ਮਾਈਆਂ ਭਾਈਆਂ ਨੇ ਵੀ ਆਪਦੇ ਬੱਚਿਆਂ ਨੂੰ ਇਸ ਰਸਤੇ ਤੇ ਤੋਰੋ। ਬੱਚੇ ਨਸ਼ੇ ਕਰ ਕਰ ਬਾਹਰਲੇ ਦੇਸ਼ਾਂ 'ਚ ਚਲੇ ਜਾਂਦੇ ਨੇ, ਕੋਈ ਇੱਥੇ ਬੱਚਿਆਂ ਨੇ ਕੀ ਗੁਰੂਆਂ ਨੇ ਆਪਣੇ ਲਈ ਕੁਰਬਾਨੀਆਂ ਕੀਤੀਆਂ ਨੇ। ਆਪਦੇ ਬੱਚਿਆਂ ਨੂੰ ਇਸ ਜੀਵਨ ਸੁਧਾਰ ਤੇ ਉਸ ਤੇ ਲਾਓ, ਤੁਸੀਂ ਅੰਮ੍ਰਿਤ ਛਕਾਓ, ਸਿੱਖੀ ਦੇ ਨਾਲ ਜੋੜੋ। ਤੇ ਇਸ ਗੁਰਦੁਆਰਾ ਦੇ ਜੀਵਨ ਸੁਧਾਰ ਵਿਖੇ ਜਿਹੜਾ ਕੋਈ ਤਨ ਮਨ ਦੇ ਧਨ ਦੇ ਨਾਲ ਅਰਦਾਸ ਕਰਾਉਂਦਾ, ਉਹਦਾ ਜੀਵਨ ਹੀ ਸੁਧਾਰ ਹੋ ਜਾਂਦਾ ਹੈ। ਬਾਹਰਲੇ ਮੁਲਕਾਂ 'ਚ ਸੁੱਖਾਂ ਪੂਰੀਆਂ ਹੁੰਦੀਆਂ ਹਨ। ਤੇ ਮਾਈਆਂ ਨੇ ਬਹੁਤ ਸੇਵਾ ਕੀਤੀ, ਵੀਰਾਂ ਨੇ ਸੇਵਾ ਕੀਤੀ। ਸਾਡੇ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਦਾ ਬਹੁਤ ਸਹਿਯੋਗ ਨਾਲ ਇਹਨੂੰ ਕੋਈ ਜ਼ਮੀਨ ਨਹੀਂ, ਜਾਇਦਾਦ ਨਹੀਂ, ਬਹੁਤ ਵਧੀਆ ਪ੍ਰਬੰਧ ਚੱਲਦਾ ਹੈ ਸਾਡੇ, ਚੱਲਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਸਾਰੀਆਂ ਬੀਬੀਆਂ ਭੈਣਾਂ ਨੇ ਸੇਵਾ ਕਰੀ, ਤਨ ਮਨ ਨਾਲ ਜੀ ਲਾ ਕੇ। ਤੇ ਸਾਡੇ ਗੁਰੂ ਘਰ ਕੋਈ ਸੁੱਖ ਸੁੱਖੋ ਜੀ, ਸਾਰੀਆਂ ਸੁੱਖਾਂ ਪੂਰੀਆਂ ਹੁੰਦੀਆਂ ਜੀ। ਜੇ ਕਿਸੇ ਦੇ ਬੱਚੇ ਨੇ ਬਾਹਰ ਜਾਣਾ, ਉਹ ਵੀ ਸੁੱਖਾਂ ਪੂਰੀਆਂ ਹੁੰਦੀਆਂ ਜੀ। ਫੌਜ 'ਚ ਭਰਤੀ ਤਾਂ ਵੀ ਜੀ, ਕਿੱਥੇ ਮਰਜ਼ੀ ਤੇ ਕੋਈ ਸੁੱਖ ਸੁੱਖ ਲਓ, ਸਾਰੀ ਸੁੱਖਾਂ ਪੂਰੀਆਂ ਹੁੰਦੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕੀ ਕਹਿਣਾ ਚਾਹੋਗੇ, ਅੱਜ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਿਹਾੜਾ ਮਨਾਇਆ ਗਿਆ ਹੈ ਗੁਰਦੁਆਰਾ ਜੀਵਨ ਸੁਧਾਰ, ਤਾਂ ਗੁਰੂ ਘਰ ਦਾ ਨਾਮ ਵੀ ਬਹੁਤ ਸੋਹਣਾ ਹੈ, ਤਾਂ ਤੁਸੀਂ ਕੀ ਕਹਿਣਾ ਚਾਹੋਗੇ, ਸੰਗਤਾਂ ਦਾ ਕਿਸ ਤਰ੍ਹਾਂ ਸਹਿਯੋਗ ਰਿਹਾ ਅੱਜ ਪੂਰਾ?
ਅਸੀਂ ਤਾਂ ਪਹਿਲਾਂ ਸਾਰੀ ਸੰਗਤ ਨੂੰ ਫਤਿਹ ਅਰਜ਼ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਸਾਲ ਦੀ ਤਰ੍ਹਾਂ ਗੁਰਦੁਆਰਾ ਜੀਵਨ ਸੁਧਾਰ ਸਾਹਿਬ ਦੀ ਸਾਰੀ ਸੰਗਤ ਸਮੁੱਚੇ ਨਗਰ ਵੱਲੋਂ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਸ਼ਹੀਦੀ ਪੁਰਬ ਨੂੰ ਮੁੱਖ ਰੱਖਦੇ ਹੋਇਆਂ ਪਰਸੋਂ ਰੋਜ਼ ਤੋਂ ਲਾ ਕੇ ਗੁਰੂ ਸਾਹਿਬ ਜੀ ਦੀ ਪਾਵਨ ਬਾਣੀ ਦੇ ਅਖੰਡ ਪਾਠ ਸਾਹਿਬ ਪ੍ਰਾਰੰਭ ਕਰਾ ਕੇ ਅੱਜ ਅੰਮ੍ਰਿਤ ਵੇਲੇ ਭੋਗ ਪਵਾਏ।
ਇਹ ਅਸੀਂ ਸ਼ਹੀਦੀ ਦਿਹਾੜੇ ਕਿਉਂ ਮਨਾਉਂਦੇ ਆ, ਗੁਰਪੁਰਬ ਕਿਉਂ ਮਨਾਉਂਦੇ ਆ? ਜਿਵੇਂ ਅੱਜ ਕੱਲ੍ਹ ਆਪਾਂ ਦੇਖਦੇ ਹਾਂ, ਪ੍ਰਚਾਰ ਦੀ ਕੋਈ ਘਾਟ ਨਹੀਂ, ਪ੍ਰਚਾਰ ਮੰਨਣ ਦੀ ਘਾਟ ਹੈ। ਜਦੋਂ ਪ੍ਰਚਾਰ ਹੋ ਰਿਹਾ, ਪ੍ਰਚਾਰ ਮੰਨਣਾ ਵੀ ਜ਼ਰੂਰੀ ਹੈ, ਕਿਉਂਕਿ ਪਹਿਲਾਂ ਸੁਣਨਾ ਜ਼ਰੂਰੀ ਹੈ, ਫਿਰ ਮੰਨਣਾ ਜ਼ਰੂਰੀ ਹੈ। ਜਦੋਂ ਸੁਣਾਂਗੇ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਜੀਵਨ, ਤਾਂ ਅਮਰਦਾਸ ਮਹਾਰਾਜ ਜੀ ਨੇ ਗੁਰੂ ਅਰਜਨ ਦੇਵ ਮਹਾਰਾਜ ਨੂੰ ਦੋਹਤਾ ਬਾਣੀ ਦਾ ਬੋਹਿਥਾ ਕਹਿ ਕੇ ਜਿਹੜਾ ਖਿਤਾਬ ਦਿੱਤਾ ਸੀਗਾ। ਉਸ ਤੋਂ ਬਾਅਦ ਸਮੇਂ ਦੀਆਂ ਸਰਕਾਰਾਂ ਨੇ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਦ੍ਰਿੜ ਇਰਾਦੇ ਨੂੰ ਸਰਕਾਰਾਂ ਸਹਾਰ ਨਾ ਸਕੀਆਂ ਤੇ ਉਹਨਾਂ ਨੇ ਕਈ ਕਾਰਨ ਬਣਾਏ, ਜਿਹਦੇ ਵਿੱਚੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸੰਪਾਦਨਾ ਜਦੋਂ ਹੋਈ ਤਾਂ ਵਿਰੋਧੀਆਂ ਨੇ ਜਾ ਕੇ ਉਸ ਵੇਲੇ ਦੇ ਬਾਦਸ਼ਾਹ ਨੂੰ ਜਾ ਕੇ ਕਿਹਾ, ਕਹਿੰਦੇ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਜੋ ਗ੍ਰੰਥ ਲਿਖਿਆ ਨਾ, ਉਹਦੇ ਵਿੱਚ ਮੁਸਲਮਾਨਾਂ ਪ੍ਰਤੀ ਵਿਰੋਧਤਾ ਲਿਖੀ ਆ। ਤਾਂ ਉਹਨਾਂ ਨੇ ਫਿਰ ਉਹ ਉੱਥੋਂ ਸੂਹੀਏ ਵੀ ਭੇਜੇ ਜਾਂ ਪੜ੍ਹ ਕੇ ਸੁਣਾਏ ਬਾਬਾ ਭਗਤ ਕਬੀਰ ਸਾਹਿਬ ਜੀ ਦਾ ਜੋ ਸ਼ਲੋਕ ਪੜ੍ਹ ਕੇ ਸੁਣਾਇਆ, ਅੱਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੌਣ ਮੰਦੇ।
ਕੌਣ ਮੰਦੇ।
ਕਿੰਨਾ ਵਧੀਆ ਵਿਚਾਰ, ਪਰ ਲਿਖਿਆ ਕਿਹਨੇ? ਮੁਸਲਮਾਨ ਮਤ ਵਾਲੇ ਨੇ। ਪਰ ਉਹਨਾਂ ਦਾ ਮੁਸਲਮਾਨ ਮਤ ਨਹੀਂ, ਉਹਨਾਂ ਦਾ ਜਿਹੜਾ ਸਿਧਾਂਤ ਹੈ ਉਹ ਪਰਮਾਤਮਾ ਪ੍ਰਤੀ ਆ, ਕਿਉਂਕਿ ਜੋ ਬੰਦੇ ਸਾਜੇ ਆ, ਦੁਨੀਆ ਸਾਜੀ ਹੈ, ਉਹ ਪਰਮੇਸ਼ਰ ਨੇ ਸਾਜੀ ਆ, ਇੱਕ ਨੇ ਸਾਜੀ ਆ, ਭਾਵੇਂ ਉਹ ਮੁਸਲਮਾਨ ਮਤ ਨਾਲ ਸੰਬੰਧ ਰੱਖਦੇ ਆ, ਭਾਵੇਂ ਸਿੱਖਾਂ ਨਾਲ, ਭਾਵੇਂ ਹਿੰਦੂਆਂ ਨਾਲ, ਕੁਛ ਨਾਲ ਵੀ ਰੱਖਦੇ ਆ, ਕਿਉਂਕਿ ਉਹਨੇ ਸਾਜੇ ਨੇ। ਪਰ ਸੁਣਿਆ, ਪਰ ਮੰਨਿਆ ਨਾ। ਮੰਨਿਆ ਕਿਉਂ ਨਾ? ਕਿਉਂਕਿ ਉਹਨਾਂ ਦੀ ਮਤ ਮੰਨਣ ਵਾਲੀ ਸੀ। ਉਹ ਕੱਟੜ, ਜਿਹੜੇ ਕੱਟੜ ਵਿਚਾਰਾਂ ਦੇ ਸਨ। ਕੱਟੜ ਕੌਣ ਹੁੰਦਾ? ਜਿਹੜਾ ਆਪਦੀ ਗੱਲ ਮਨਾਵੇ। ਇਹ ਕਾਰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਸ਼ਹੀਦ ਹੋਣ ਦਾ ਜਿਹੜਾ ਪਹਿਲਾ ਕਾਰਨ ਬਣਿਆ। ਦੂਸਰਾ ਕਾਰਨ ਇਹ ਸੀ, ਉਸ ਵੇਲੇ ਸਖੀ ਸਰਵਰੀਏ ਜਾਂ ਹੋਰ ਮੱਤਾਂ ਵਾਲਿਆਂ ਦਾ ਪ੍ਰਭਾਵ ਸੀਗਾ। ਉਹ ਬਾਦਸ਼ਾਹ ਲੋਕ ਉਹਨਾਂ ਗੱਲਾਂ ਨੂੰ ਮੰਨਦੇ ਸੀ ਤੇ ਗੁਰੂ ਅਰਜਨ ਦੇਵ ਮਹਾਰਾਜ ਪਰਮੇਸ਼ਰ ਨੂੰ ਮੰਨਦੇ ਸੀ। ਇਸ ਕਰਕੇ ਇਹ ਕਾਰਨ ਵੀ ਜਿਹੜੇ ਬਣੇ ਉਹਨਾਂ ਦੀ ਸ਼ਹੀਦੀ ਦੇ। ਤੇ ਸੰਗਤਾਂ ਵਡਭਾਗੀ ਨੇ ਜਿਹੜੇ ਗੁਰੂ ਅਰਜਨ ਦੇਵ ਮਹਾਰਾਜ ਦੀ ਪਵਿੱਤਰ ਬਾਣੀ ਦਾ ਸਿਧਾਂਤ ਲੈ ਕੇ ਉਹਨਾਂ ਦੇ ਪ੍ਰਤੀ ਇਹਦੇ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਾਉਂਦੇ, ਕੋਈ ਸੁਖਮਨੀ ਸਾਹਿਬ ਜੀ ਦੇ ਜਾਪ ਕਰਾਉਂਦਾ ਹੈ। ਤੇ ਇੱਥੇ ਗੁਰਦੁਆਰਾ ਜੀਵਨ ਸੁਧਾਰ ਸਾਹਿਬ ਦੀ ਸੰਗਤ ਹੈ ਜਿਹੜੀ, ਨਾਂ ਹੀ ਗੁਰਦੁਆਰਾ ਸਾਹਿਬ ਦਾ ਬੜਾ ਸੋਹਣਾ, ਜੀਵਨ ਸੁਧਾਰ, ਕਿਉਂਕਿ ਇੱਥੇ ਬੜਿਆਂ ਦਾ ਜੀਵਨ ਸੁਧਰਿਆ। ਜਿਹੜੇ ਰਾਖਸ਼ ਬੁੱਧੀ ਦੇ ਲੋਕ, ਕੋਈ ਸ਼ਰਾਬਾਂ ਪੀਣ ਵਾਲੇ, ਕੋਈ ਕਬਾਬ ਖਾਣ ਵਾਲੇ ਜਾਂ ਉੱਦਾਂ ਕੋਈ ਭੈੜੀਆਂ ਚਾਲਾਂ ਚੱਲਣ ਵਾਲੇ, ਉਹਨਾਂ ਦਾ ਵੀ ਜੀਵਨ ਸੁਧਾਰਿਆ। ਦਾਸ ਦਾ ਜੀਵਨ ਵੀ ਇਸੇ ਗੁਰਦੁਆਰਾ ਸਾਹਿਬ 'ਚ ਹੀ ਸੰਵਰਿਆ। ਇਹਨਾਂ ਭਰਾਵਾਂ ਦੀ ਕਿਰਪਾ ਦੇ ਨਾਲ, ਮੇਰੀ ਪ੍ਰੇਰਣਾ ਸਦਕਾ ਅੰਮ੍ਰਿਤ ਛਕਿਆ। ਫਿਰ ਜਿਹੜੀ ਆ ਅੰਮ੍ਰਿਤ ਦੀ ਦਾਤ ਲੈਣ ਤੋਂ ਬਾਅਦ ਗੁਰਮਤਿ ਦੀ ਜਿਹੜੀ ਲਾਗਤ ਸਿੱਖੀ। ਅੱਜ ਆਪਾਂ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਬਤੌਰ ਹੈੱਡ ਗ੍ਰੰਥੀ ਜਿਹੜੇ ਸੁਭਾਇਮਾਨ ਆ, ਇੱਥੇ ਸੇਵਾ ਕਰ ਰਹੇ ਹਾਂ। ਤੇ ਆਪਾਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਭਾਈ, ਬਾਣੀ ਬਾਣੇ ਧਾਰਨੀ ਬਣੋ ਤੇ ਗੁਰਸਿੱਖ ਬਣੋ, ਅੰਮ੍ਰਿਤਧਾਰੀ ਬਣੋ, ਤਾਂ ਕਿ ਸਾਨੂੰ ਸਾਡੇ ਜੀਵਨ ਦਾ ਪਤਾ ਲੱਗ ਜਾਏ। ਗੁਰੂ ਅਰਜਨ ਦੇਵ ਮਹਾਰਾਜ ਦੇ ਜੀਵਨ ਤੋਂ ਅਸੀਂ ਉਹ ਕੁਛ ਨਾ ਕੁਛ ਸਿੱਖ ਸਕੀਏ। ਇਸ ਗੁਰਦੁਆਰਾ ਸਾਹਿਬ ਪ੍ਰਬੰਧਕ ਕਮੇਟੀ ਦਾ ਵੀ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਜਿਹੜੇ ਕੋਈ ਨਾ ਕੋਈ ਪ੍ਰੋਗਰਾਮ ਭਾਵੇਂ ਤਖਤ ਤੋਂ ਲਿਆਈਏ, ਭਾਵੇਂ ਇੱਥੇ ਲਿਆਈਏ, ਪ੍ਰੋਗਰਾਮ ਚੱਲਦਾ ਹੀ ਰਹਿੰਦਾ। ਜਿਵੇਂ ਹੁਣ ਇੱਕ ਨਿੱਕਾ ਜਿਹਾ ਉਪਰਾਲਾ ਅਸੀਂ ਕੀਤਾ, ਆਹ ਲੰਗਰ ਹਾਲ ਦੇ ਵਿੱਚ ਜੋ ਇਤਿਹਾਸਕ ਫੋਟੋਆਂ ਲਾਈਆਂ, ਦਸਾਂ ਗੁਰੂਆਂ ਤੋਂ ਇਲਾਵਾ ਇਤਿਹਾਸ ਦੇ ਜੋ ਸਾਡੇ ਜਰਨੈਲ ਨੇ, ਉਹਨਾਂ ਦੀ ਵੀ ਅਸੀਂ ਫੋਟੋਆਂ ਲਾਈਆਂ। ਉਹਨਾਂ ਦੇ ਉੱਤੇ ਥੱਲੇ ਜਿਹੜਾ ਉਹਨਾਂ ਦਾ ਜਨਮ ਦਿਨ ਲਿਖਿਆ, ਸ਼ਹੀਦੀ ਦਿਨ ਲਿਖਿਆ। ਇੱਥੋਂ ਸਾਡੇ ਬੱਚਿਆਂ ਨੂੰ ਬੜੀ ਜਾਣਕਾਰੀ ਮਿਲਦੀ ਆ। ਜੋ ਸਾਡੇ ਆਉਣ ਵਾਲੀ ਜਨਰੇਸ਼ਨ ਹੈ, ਜੇ ਜਦੋਂ ਇਹਨੂੰ ਪੜ੍ਹੂਗੀ ਤਾਂ ਹੀ ਅਸੀਂ ਗੁਰਬਾਣੀ ਦਾ ਸਿਧਾਂਤ ਸਿੱਖ ਸਕਦੇ ਹਾਂ। ਇਹ ਪ੍ਰਬੰਧਕ ਕਮੇਟੀ ਦਾ ਬੜਾ ਉੱਦਮ ਉਪਰਾਲਾ ਹੈ। ਜਿੱਥੇ ਬਿਲਡਿੰਗਾਂ ਬਣਾ ਰਹੇ ਹਾਂ, ਉੱਥੇ ਪ੍ਰਚਾਰ ਵੱਲ ਵੀ ਪੂਰਾ ਧਿਆਨ ਆ। ਮੈਂ ਸਮਝਦਾ, ਮੈਨੂੰ ਤਾਂ ਐਂ ਲੱਗਦਾ ਵੀ ਆਏ ਸਾਲ ਅਸੀਂ ਘੱਟੋ ਘੱਟ ਲੱਖ 2 ਲੱਖ ਰੁਪਈਆ ਅਸੀਂ ਇਕੱਲੇ ਪ੍ਰਚਾਰ ਤੇ ਲਾਉਂਦੇ ਹਾਂ। ਦੀਵਾਨਾਂ ਤੇ ਵੀ ਆਪਾਂ ਲਾਉਂਦੇ ਹਾਂ, ਪਰ ਦੀਵਾਨਾਂ ਤੋਂ ਉੱਪਰ ਤੇ ਹਟ ਕੇ ਵੀ ਅਸੀਂ ਇਸ ਗੁਰਦੁਆਰਾ ਸਾਹਿਬ 'ਚ ਬਹੁਤ ਵਧੀਆ ਜਿਹੜਾ ਪ੍ਰਬੰਧ ਕਮੇਟੀ ਕਰ ਰਹੀ ਆ। ਮੈਂ ਸਾਰੀ ਕਮੇਟੀ ਦਾ ਧੰਨਵਾਦ ਕਰਦਾ, ਸਾਰੀ ਸੰਗਤ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਪੂਰਾ ਸਹਿਯੋਗ ਦਿੱਤਾ। ਲੰਗਰਾਂ ਦੇ ਵਿੱਚ ਵਸਤੂਆਂ ਦੀ ਘਾਟ ਨਹੀਂ ਛੱਡੀ, ਮਾਇਆ ਦੀ ਘਾਟ ਨਹੀਂ ਛੱਡੀ, ਤੇ ਆਹ ਲੰਗਰ ਵਰਤਾਉਣ ਵਾਲੇ, ਲੰਗਰ ਸਜਾਉਣ ਵਾਲੇ ਚੜ੍ਹਦੀ ਕਲਾ ਵਾਲੇ ਸਿੰਘ ਨੇ ਸਾਡੇ ਕੋਲੇ, ਕਿਉਂਕਿ ਜਦੋਂ ਮਾੜਾ ਜਿਹਾ ਹੋਕਰਾ ਮਾਰਦੇ ਆ, ਸਪੀਕਰ ਸੂਚਨਾ ਬੋਲ ਦਿੰਦੇ ਆ, ਫਟਾਫਟ ਹਾਜ਼ਰ ਹੋ ਜਾਂਦੇ ਨੇ। ਅੱਜ ਦੇਖਿਆ ਭਾਂਡੇ ਧੋਣ ਵਾਲੇ ਦਾ ਅੱਡ ਤੰਤਾ ਲੱਗਿਆ, ਬੜੇ ਚਾਅ ਨਾਲ ਸੰਗਤ ਦੇ ਜੂਠੇ ਬਰਤਨ ਮਾਂਜ ਰਹੇ ਆ, ਕਿਉਂਕਿ ਗੁਰੂ ਅਰਜਨ ਦੇਵ ਮਹਾਰਾਜ ਨੇ ਕਿਹਾ, "ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ, ਮਨੋ ਚਿੰਦਿਆ ਫਲ ਪਾਵਣਾ ਹਉਮੈ ਵਿੱਚੋਂ ਜਾਏ।" ਹਉਮੈ ਫੇਰ ਨਿਕਲ ਜਾਂਦੀ ਹੈ ਵਿੱਚੋਂ ਜਦੋਂ ਸੰਗਤ ਪ੍ਰਤੀ ਸੇਵਾ ਕਰਾਂਗੇ। ਅਸੀਂ ਤਾਂ ਆਉਣ ਵਾਲੇ ਸਮੇਂ ਵਿੱਚ ਹੋਰ ਵੀ ਜਿਹੜੀਆਂ ਸੇਵਾਵਾਂ ਕਰ ਰਹੇ ਹਾਂ। ਇਹ ਜਿਹੜੀ ਪ੍ਰਬੰਧਕ ਕਮੇਟੀ ਦੀ ਪ੍ਰੇਰਣਾ ਸਦਕਾ ਕਿੰਨੇ ਜਿਹੜੇ ਗੁਰਦੁਆਰਾ ਸਾਹਿਬ 'ਚ ਫੈਸਿਲਿਟੀਆਂ, ਸਹੂਲਤਾਂ ਅਸੀਂ ਬਣਾਈਆਂ, ਭਾਵੇਂ ਭਾਈ ਜਨਰੇਟਰ ਦੀ ਸੁਵਿਧਾ ਹੈ, ਭਾਵੇਂ ਬਿਲਡਿੰਗ ਦੀ ਸੁਵਿਧਾ ਹੈ, ਭਾਵੇਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਤਿਕਾਰ ਪ੍ਰਤੀ ਹੁਣ ਅਸੀਂ ਇੱਕ ਨਵੀਂ ਪਾਲਕੀ ਲਿਆ ਰਹੇ ਹਾਂ, ਜਿਹਦੇ ਵਿੱਚ ਇੱਕ ਸੇਵਾਦਾਰ ਸਾਡੇ ਕੋਲੇ ਪਹੁੰਚਿਆ, ਕਹਿੰਦਾ ਉਹ ਨਿਮਰਤਾ ਨਾਲ ਉਹਨੇ ਬੜੀ ਬੇਨਤੀ ਕੀਤੀ, ਕਹਿੰਦਾ ਭਾਈ ਮੈਂ ਗੁਰਦੁਆਰਾ ਸਾਹਿਬ 'ਚ ਕੋਈ ਮਾਇਆ ਖਰਚਣੀ ਚਾਹੁੰਦਾ। ਅਸੀਂ ਉਹਨੂੰ ਮਾੜਾ ਦੱਸਿਆ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਅਸੀਂ ਸਤਿਕਾਰ ਕਰਨ ਵਾਸਤੇ ਪਾਲਕੀ ਨਵੀਂ ਲਿਆਉਣੀ ਆ। ਬੱਸਨੁਮਾ ਪਾਲਕੀ ਹੈ ਜੀ, ਪੂਰੀ ਵਧੀਆ ਸਹੂਲਤਾਂ ਦੇ ਨਾਲ ਲੈਸ ਹੋਊਗੀ, ਪੱਖੇ ਵਗੈਰਾ ਜਾਂ ਹੋਰ ਸਾਰੀਆਂ ਸਹੂਲਤਾਂ ਉਹਦੇ ਵਿੱਚ ਹੋਣਗੀਆਂ। ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਕਿਤੇ ਲੈ ਕੇ ਜਾਂਦੇ, ਕਿਸੇ ਪਰਿਵਾਰ ਦੇ ਗ੍ਰਹਿ ਵਿਖੇ ਜਾਂ ਉੱਦਾਂ ਨਗਰ ਕੀਰਤਨ ਵਿੱਚ ਲੈ ਕੇ ਜਾਂਦੇ ਆ, ਤਾਂ ਉੱਥੇ ਪੂਰਾ ਪੂਰਾ ਸਤਿਕਾਰ ਕਰ ਸਕੀਏ। ਜੁੱਤੀਆਂ ਰੱਖਣ ਤੱਕ ਦਾ ਵੀ ਪ੍ਰਬੰਧ ਹੈ ਉਹ ਗੱਡੀ 'ਚ, ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਨੇੜੇ ਨਾ ਜਾਣ ਜੁੱਤੀਆਂ। ਪੂਰਾ ਸਤਿਕਾਰ ਰੱਖ, ਜਿਹੜਾ ਉਸ ਪਿਆਰੇ ਦਾ ਵੀ ਧੰਨਵਾਦ ਕਰਦਾ ਜਿਹਨੇ 5 ਲੱਖ ਰੁਪਈਆ ਸਾਨੂੰ ਜਿਹੜੀ ਸਹਾਇਤਾ ਦਿੱਤੀ ਹੈ, ਤੇ 2.5 ਲੱਖ ਰੁਪਈਆ ਸਾਰੀ ਸੰਗਤ ਨੇ 1-1 ਰੁਪਈਆ, 2-2 ਰੁਪਈਆ, ਸਤਿ ਸ੍ਰੀ ਅਕਾਲ। 1-1 ਰੁਪਈਆ, 2-2 ਰੁਪਈਏ, 5-5 ਰੁਪਈਏ ਸਾਰੀ ਸੰਗਤ ਨੇ ਸਾਨੂੰ ਦਿੱਤੇ ਬੜੇ ਚਾਅ ਦੇ ਨਾਲ।
ਮੈਂ ਤਾਂ ਪ੍ਰਬੰਧਕ ਕਮੇਟੀ ਦਾ ਫੇਰ ਦਿਲ ਤੋਂ ਧੰਨਵਾਦ ਕਰਦਾ ਵੀ ਜਿਹੜੇ ਮਾਨਤਾ ਵੀ ਦਿੰਦੇ ਨੇ ਤੇ ਨਾਲ ਸੇਵਾ ਲੈ ਕੇ ਗੁਰੂ ਜੀ ਦੀ ਖੁਸ਼ੀ ਵੀ ਪ੍ਰਾਪਤ ਕਰਦੇ ਨੇ। ਪ੍ਰਬੰਧਕ ਕਮੇਟੀ ਵਾਲੇ ਇੰਨੇ ਵਧੀਆ ਵੀਰ ਨੇ ਵੀ ਆਪਦੇ ਘਰੋਂ ਵੀ ਪੈਸਾ ਜਿਹੜਾ ਮਾਇਆ ਖਰਚ ਕਰ ਦਿੰਦੇ ਨੇ ਮੌਕੇ ਤੇ ਜੇ ਲੋੜ ਪੈ ਜਾਵੇ। ਬਹੁਤ ਬਹੁਤ ਧੰਨਵਾਦ ਹੈ ਇਹਨਾਂ ਦਾ। ਇੰਨਾ ਕਹਿ ਕੇ ਅਸੀਂ ਸਾਰੀ ਸੰਗਤ ਤੋਂ ਮਾਫੀ ਚਾਹੁੰਦੇ ਹਾਂ। ਪੱਤਰਕਾਰ ਵੀਰ ਹੋਰਾਂ ਦਾ ਧੰਨਵਾਦ, ਜਿਹਨੇ ਸਾਡੇ ਪ੍ਰੋਗਰਾਮ ਨੂੰ ਕੈਚ ਕਰਕੇ ਸੰਗਤ ਤੱਕ ਪਹੁੰਚਾਇਆ। ਇਹ ਪ੍ਰੋਗਰਾਮ ਦੇਖ ਕੇ ਹੋਰ ਸੰਗਤਾਂ ਵੀ ਗੁਰੂ ਨਾਲ ਜੁੜ ਜਾਣ ਭਾਈ, ਬਹੁਤ ਗੱਲ ਵਧੀਆ ਬਣ ਜਾਏ, ਕਿਉਂਕਿ ਅੱਜ ਕੱਲ੍ਹ ਦੇਖਦੇ ਹਾਂ ਤੋੜਨ ਵਾਲੇ ਵਾਧੂ ਨੇ, ਜੋੜਨ ਵਾਲੇ ਘੱਟ ਨੇ। ਹਾਂਜੀ, ਤੇ ਆਪਾਂ ਜੋੜਨ ਵਾਲਿਆਂ ਦੀ ਲਾਈਨ 'ਚ ਹੀ ਆ ਜਾਈਏ, ਇਹੀ ਵਧੀਆ। ਇੰਨਾ ਕਹਿੰਦੇ ਹੋਏ ਮਾਫੀ ਚਾਹੁੰਦੇ ਹਾਂ ਜੀ। ਹੋਈਆਂ ਭੁੱਲਾਂ ਦੀ, ਤਮਾਮ ਭੁੱਲਾਂ ਦੀ ਖਿਮਾ ਕਰਨੀ। ਸਤਿਗੁਰੂ ਮਹਾਰਾਜ ਕਿਰਪਾ ਕਰਨ, ਮਿਹਰਾਂ ਭਰੇ ਹੱਥ ਰੱਖਣ, ਚੜ੍ਹਦੀ ਕਲਾ, ਹਰ ਮੈਦਾਨ ਫਤਿਹ ਬਖਸ਼ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਜੀ, ਬੜੀ ਸੋਹਣੀ ਸੇਵਾ ਕੀਤੀ ਗਈ ਹੈ। 3 ਰੋਜ਼ ਹੋ ਗਏ ਸੀਗੇ, ਅਖੰਡ ਪਾਠ ਪ੍ਰਕਾਸ਼ ਕਰਾਇਆ ਗਿਆ ਤਾਂ ਸੇਵਾ ਕੀਤੀ ਗਈ ਹੈ ਸਾਰੀਆਂ ਬੀਬੀਆਂ ਭੈਣਾਂ ਵੱਲੋਂ, ਵੀਰਾਂ ਵੱਲੋਂ। ਤਾਂ ਤੁਸੀਂ ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਫਤਿਹ ਸਾਂਝ ਪਾਈਏ, ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ ਸੇਵਕ ਵੀਰ ਦਾ, ਆਪਣੇ ਦਾ, ਪੱਤਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਹਨੇ 3 ਦਿਨ ਸੇਵਾ ਇੱਥੇ ਹੀ ਰੱਖੀ ਹੈ। ਪਹਿਲਾਂ ਇਹ ਉੱਥੇ ਸੀ, ਜਦੋਂ ਫੋਨ ਲਾਇਆ, ਇਹ ਉੱਥੇ ਸੇਵਾ ਕਰ ਰਹੇ ਸੀ ਸਿੱਧੂ ਦੇ ਉੱਥੇ ਬਰਸੀ ਤੇ। ਉੱਥੋਂ ਉਹਦੀ ਆਉਣ ਸਾਰ ਇਹਨੇ ਵਿਚਾਰੇ ਨੇ ਇੱਥੇ ਡਿਊਟੀ ਸਾਂਭੀ। ਉਦੋਂ ਬਾਅਦ 2 ਦਿਨ ਹੋ ਗਏ ਸਾਡੀ ਸੇਵਾ ਦੇ ਵਿੱਚ ਪੂਰਾ ਇਹਨੇ ਸਾਥ ਦਿੱਤਾ। ਉਦੋਂ ਬਾਅਦ ਅਸੀਂ ਗ੍ਰੰਥੀ ਸਿੰਘਾਂ ਦਾ ਬਹੁਤ ਧੰਨਵਾਦ ਕਰਦੇ ਹਾਂ, ਤਿੰਨੇ ਗੁਰੂ ਘਰਾਂ ਦੀਆਂ ਕਮੇਟੀਆਂ ਦਾ ਧੰਨਵਾਦ ਕਰਦੇ ਹਾਂ। ਤਿੰਨੇ ਜਿਹੜੀ ਸਾਡੇ ਤਿੰਨਾਂ ਗੁਰਦੁਆਰੇ ਦੇ ਅਖੰਡ ਪਾਠ ਹੁੰਦੇ ਨੇ, ਅਸੀਂ ਉਹਦੇ ਵਿੱਚ ਵੰਡੀਆਂ ਪਾ ਕੇ ਅੱਡੋ ਅੱਡੀ ਕਰਾਉਂਦੇ ਹਾਂ ਜੀ, ਇੱਕ ਅਖੰਡ ਪਾਠ ਕਰਾਉਂਦੇ ਹਾਂ ਸਾਰਾ ਪਿੰਡ। ਜਿੰਨੀਆਂ ਤਿੰਨ ਕਮੇਟੀਆਂ ਨੇ ਸਾਡੀਆਂ, ਤਿੰਨਾਂ ਦੀ ਸਾਂਝ ਰੱਖਦੇ ਹਾਂ ਅਸੀਂ। ਤਿੰਨੇ ਗ੍ਰੰਥੀ ਤਿੰਨੇ ਲੱਗਦੇ ਨੇ ਅਖੰਡ ਪਾਠ 'ਚ, ਉਹ ਆਪੋ ਆਪਦੇ ਪ੍ਰੋਗਰਾਮ ਬਣਾ ਕੇ ਆਪੋ ਆਪਦੀ ਜ਼ਿੰਮੇਵਾਰੀ ਸਾਂਭਦੇ ਨੇ। ਉਹ ਜੇ ਇੱਕ ਗ੍ਰੰਥੀ ਹੋਵੇ ਤਾਂ ਦੂਜਾ ਦੂਜੇ ਦੀ ਸਾਂਭਦਾ ਜ਼ਿੰਮੇਵਾਰੀ। ਸਾਨੂੰ ਉਹਦੇ ਵਿੱਚ ਕੋਈ ਦਿੱਕਤ ਨਹੀਂ ਆਉਂਦੀ। ਪ੍ਰਬੰਧਕ ਕਮੇਟੀ ਸਾਡੀ ਜਿਹੜੀ ਹੈਗੀ ਆ, ਸਾਨੂੰ ਕੋਈ ਸੰਸਾ ਨਹੀਂ ਉਹਦੇ ਵਿੱਚ, ਫਿਕਰ ਨਹੀਂ ਸਾਨੂੰ ਉਹਦੇ ਵਿੱਚ। ਸਾਡਾ ਬਹੁਤ ਵਧੀਆ ਕੰਮ ਚੱਲਦਾ। ਜਿਹੜੀਆਂ ਮਾਈਆਂ 3 ਦਿਨਾਂ ਦੀ ਸੇਵਾ ਕਰ ਰਹੀਆਂ ਇੱਥੇ, ਬਹੁਤ ਹੀ ਜ਼ਿਆਦਾ ਗਰਮੀ ਦੇ ਵਿੱਚ ਧੂੰਆਂ ਰੋਲ ਹੋ ਗਿਆ, ਅੱਖਾਂ 'ਚ ਧੂੰਆਂ ਪੈ ਗਿਆ, ਉਹਨਾਂ ਨੇ ਐ ਨਹੀਂ ਕਿਹਾ ਵੀ ਅਸੀਂ ਇੱਥੇ ਆਉਂਦੀਆਂ ਨਹੀਂ। ਸਾਡੇ ਉਹਨੇ ਬਸ ਇੱਕ ਮਾੜਾ ਜਿਹਾ ਬੋਲਦੇ ਔਰ ਸਪੀਕਰ ਦੇ ਵਿੱਚ ਬਾਹਰ 'ਚ ਖੜ ਜਾਂਦੇ ਆ ਕੇ, ਸਾਨੂੰ ਸੇਵਾ ਦੱਸੋ। ਜਿਹੜੇ ਵਿਹੜੇ 'ਚੋਂ ਵਿਚਾਰੇ ਆਉਂਦੇ ਨੇ, ਉਹਨਾਂ ਨੇ ਬਹੁਤ ਹੀ ਜ਼ਿਆਦਾ, ਲੱਖੂ ਵਿਹੜਾ ਸਾਡੇ ਨਾਲ ਬਹੁਤ ਸਾਥ ਦਿੰਦਾ ਹੈ। ਉਹਨਾਂ ਨੇ ਜਾ ਕੇ ਬਹੁਤ ਜ਼ਿਆਦਾ ਸਾਡੇ ਨਾਲ ਭਾਂਡਿਆਂ ਦੀ ਸੇਵਾ, ਬਾਈ ਨਛੱਤਰ ਵਰਗੇ ਸਾਰੇ ਸਾਂਝ ਪਾ ਕੇ ਹਜੇ ਵੀ ਭਾਂਡਿਆਂ ਦੀ ਸੇਵਾ ਸਾਂਭੀ ਜਾਂਦੇ ਨੇ ਤੇ ਲੰਗਰ ਚੱਲੀ ਜਾਂਦਾ। ਬਹੁਤ ਵਧੀਆ ਕਾਰੋਬਾਰ ਚੱਲਿਆ ਸਾਡਾ। 3 ਦਿਨ ਸੇਵਾ ਬਹੁਤ ਜ਼ਿਆਦਾ ਸਾਰੇ ਜੀਵਨ ਵਰਗੇ ਨੇ, ਪ੍ਰਬੰਧਕ ਕਮੇਟੀ ਵਰਗਿਆਂ ਨੇ, ਸਾਰਿਆਂ ਨੇ ਸੇਵਾ ਕਰੀ, ਛੋਟੂ ਵਰਗਿਆਂ ਨੇ। ਇੱਥੇ ਬਹੁਤ ਜ਼ਿਆਦਾ ਇਹਨਾਂ ਦੀ ਸੇਵਾ ਹੈ। ਚੰਗਾ ਸਮਾਨ ਇਹ ਆ, ਸਾਨੂੰ ਕਹਿਣ ਦੀ ਲੋੜ ਨਹੀਂ, ਕਿਤੇ ਕਾਸੇ ਦੀ ਸੇਵਾ, ਕਿਤੇ ਕਾਸੇ ਦੀ ਸੇਵਾ। ਸਾਡੇ ਥੋੜ੍ਹਾ ਜਿਹਾ ਸਾਨੂੰ ਦਿੱਕਤ ਪਈ ਵੀ ਪਾਣੀ ਦਾ ਸਾਡੇ ਕੋਲ ਆਰਓ ਸੀ ਜਿਹੜਾ ਉਹ ਖਰਾਬ ਹੋ ਗਿਆ। ਇੱਥੇ ਸਾਰਿਆਂ ਨੇ ਮਥਿਆ ਵੀ ਆਪਾਂ ਥੋੜ੍ਹੇ ਥੋੜ੍ਹੇ ਪੈਸੇ ਪਾ ਕੇ ਵੀ ਆਰਓ ਲਿਆਈਏ ਨਵਾਂ। ਉਦੋਂ ਬਾਅਦ ਦੇ ਵਿੱਚ ਜੀ ਅਸੀਂ ਮਥਿਆ ਤੇ ਸਾਨੂੰ ਪਤਾ ਲੱਗਿਆ ਸਾਡੇ ਢੇਮਾਂ ਵੱਲ ਸੇਠ ਪ੍ਰੇਮ ਕਹਿੰਦੇ ਨੇ, ਉਹਨੇ ਸਾਨੂੰ ਸੁਨੇਹਾ ਲਾਇਆ, 5000 ਤਾਂ ਮੈਥੋਂ ਲੈ ਜਾਓ ਫੜ ਕੇ। 5000 ਰੁਪਏ ਸਾਨੂੰ ਸੈਂਬਰ ਨੇ ਦਿੱਤਾ।
ਤੇ 3000 ਰੁਪਏ ਸਾਨੂੰ ਅੱਡੇ ਤੋਂ ਇਹਨਾਂ ਨੇ ਦਿੱਤਾ, ਦੁਕਾਨਾਂ ਵਾਲਿਆਂ ਨੇ। ਸਾਡੀ ਕਮੇਟੀ ਨੇ ਕਰਕੇ ਸੇਵਾ ਬਹੁਤ ਸਾਡੇ ਸੰਗਤ ਦੇ ਸਹਿਯੋਗ ਨਾਲ ਆ ਕੇ ਪੈਸੇ ਬਹੁਤ ਜ਼ਿਆਦਾ ਦਿੱਤੇ ਸਾਨੂੰ। ਸਾਡਾ 25-30 ਹਜ਼ਾਰ ਰੁਪਏ ਇੱਕ ਸਾਰਾ 2 ਘੰਟੇ 'ਚ ਹੋ ਗਿਆ, ਉਹਦੀ ਉਹ ਵੀਰ ਆ ਕੇ ਲਾ ਗਏ। ਉਹਨਾਂ ਨੂੰ ਅਸੀਂ 50,000 ਰੁਪਏ ਉੱਤੇ ਸੇਵਾ ਕਰਤੀ ਤੇ ਬਾਕੀ ਥੋੜ੍ਹੇ ਜਿਹੇ ਪੈਸੇ ਰਹਿ ਗਏ, ਉਹ ਅਸੀਂ ਹੁਣ ਸੇਵਾ ਭੇਜ ਦਿਆਂਗੇ। ਸਾਰੀ ਸੰਗਤ ਦਾ ਬਹੁਤ ਧੰਨਵਾਦ ਕਰਦਾ ਮੇਰੇ ਵੀਰਾਂ ਦਾ। ਮੈਂ ਪ੍ਰਬੰਧਕ ਕਮੇਟੀ ਦਾ ਜਿਹੜਾ ਵੀ ਸਾਥ ਦਿੰਦੇ ਆ ਨਾਲ ਉਹ ਵੀ ਦਿੰਦੇ ਨੇ। ਜਦੋਂ ਅਸੀਂ ਪ੍ਰਬੰਧਕ ਕਮੇਟੀ ਮਾੜਾ ਜਿਹਾ ਕਹਿ ਦਈਏ, ਉਹ ਨਾਲ ਮੂਹਰੇ ਖੜ੍ਹ ਜਾਂਦੇ ਨੇ ਆ ਕੇ। ਸਾਨੂੰ ਪ੍ਰਬੰਧਕ ਕਮੇਟੀ ਸਾਡੀ ਕੋਈ ਇੱਥੇ ਹੈ ਹੀ ਨਹੀਂ, ਅਸਲ ਦੇ ਵਿੱਚ ਤਾਂ ਸਾਰੀ ਸੰਗਤ ਦੀ ਕਮੇਟੀ ਹੈ ਤੇ ਅਸੀਂ ਉਹਨਾਂ ਦਾ ਬਹੁਤ ਹੀ ਧੰਨਵਾਦ ਕਰਦੇ ਹਾਂ ਵੀਰਾਂ ਦਾ। ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।